ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ, ਬਾਈ ਦੇਵੀ ਵਪਾਰੀ ਦੇ ਘਰੇ ਖੜੇ ਆ ਤੇ ਬਾਈ ਕੋਲੇ ਦੋ ਨਗ ਵਿਕਾਊ ਆ, ਦੋਨੇ ਸੂਣ ਵਾਲੀਆਂ ਮੱਝਾਂ। ਆਪਾਂ ਚੈੱਕ ਕਰਾ ਦਿੰਨੇ ਆ ਤੋਰ ਕੇ। ਤੋਰੀ ਬਾਈ ਦੇਵੀ, ਇੱਕ ਨੂੰ ਤੋਰ ਪਹਿਲਾਂ ਕਰੀ। ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਬਹੁਤ ਵਧੀਆ ਮੱਝ ਆ ਬਾਈ ਜੀ, ਪਿੱਠ ਪੁੜੇ ਦੀ ਚੰਗੀ ਆ, ਥਣ ਲੇਵੇ ਦੀ ਸਾਫ ਆ, ਬਹੁਤ ਵਧੀਆ ਆਰਡਰ ਕੱਢਦੀ ਆਉਂਦੀ ਆ। ਤਸੱਲੀ ਨਾਲ ਕਰ ਲਓ ਚੈੱਕ, ਲਾਉਂਦੀ ਆਉਂਦੀ ਆ। ਤੇ ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰ ਲੈਣੇ। ਹਾਂਜੀ ਬਾਈ ਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ, ਠੀਕ ਹੈ, ਵਧੀਆ।
ਸਤਿ ਸ੍ਰੀ ਅਕਾਲ। ਕਿਹੜੇ ਸੂਏ ਸੂਣਾ ਮੱਝ ਨੇ ਨੇ?
ਇਹਦਾ ਤੀਜਾ ਸੂਆ ਬਾਈ।
ਕਿੰਨੇ ਕੁ ਦਿਨ ਲੈ ਜੂ?
ਪੰਜ ਦਾ ਰਹਿ ਗਏ ਬਾਈ।
ਸੂਣ ਦੇ?
ਹਾਂ।
ਤੇ ਕੀ ਰਿਕਾਰਡ ਆ ਪਿਛਲੇ ਸੂਏ ਦਾ?
ਮਾਲਕ ਕਹਿੰਦੇ ਵੀ ਅਸੀਂ ਚੌਦਾਂ ਲੀਟਰ ਦੁੱਧ ਚੋਇਆ ਪਿਆ ਬਾਈ।
ਅੱਛਾ, ਐਤਕੀ ਤਾਂ ਵੱਧ ਵੀ ਦੇ ਸਕਦੇ ਹਨ।
ਹਾਂ, ਪੰਦਰਾਂ ਵੀ ਦੇ ਸਕਦੀ ਹੈ, ਬਾਕੀ ਚੌਦਾਂ ਵੀ ਬਹੁਤ ਹੁੰਦਾ ਬਾਈ।
ਹਾਂ, ਬਾਕੀ ਯਾਰ ਖੁਰਾਕ ਦੇ ਸਿਰ ਤੇ ਵੀ ਹੈ, ਸਾਹਮਣ ਦੇ ਸਿਰ ਤੇ ਆ।
ਹਾਂ, ਖੁਰਾਕ ਦੇ ਸਿਰ ਤੇ। ਹਾਂ ਹਾਂ।
ਤੇ ਕੀ ਰੇਟ ਕਰਤਾ ਬਾਈ ਇਹਦਾ ਫਿਰ?
ਇਹਦਾ ਇੱਕ ਪੰਦਰਾਂ ਬਾਈ ਦੇਣ ਲੈਣਾ।
ਤੇ ਨੰਬਰ ਬੋਲ ਦਿਓ ਆਪਣਾ।
ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਠੀਕ ਆ। ਤੇ ਆ ਇੱਕ ਆਪਣੇ ਹੋਰ ਆ ਹੈ,
ਇੱਕ ਹਾਂ, ਇੱਕ ਆ ਮੱਝ ਬਾਈ।
ਇਹਨੂੰ ਵੀ ਦੋ। ਇਹ ਵੀ ਸੂਣ ਵਾਲੀ ਆ ਬਾਈ ਜੀ, ਬਹੁਤ ਡਬਲ ਮੱਝ ਆ, ਪਿੱਠ ਪੁੜੇ ਦੀ ਇਹ ਵੀ ਚੰਗੀ ਆ, ਥਣ ਲੇਵੇ ਦੀ ਸਾਫ ਆ। ਤਸੱਲੀ ਨਾਲ ਆਪਦਾ ਚੈੱਕ ਕਰ ਕੇ ਲਿਜਾ ਸਕਦੇ ਹੋ। ਬਹੁਤ ਚੰਗੀਆਂ ਮੱਝਾਂ ਬਾਈ ਕੋਲੇ ਪਹੁੰਚੀਆਂ ਹੋਈਆਂ। ਆਰਡਰ ਇਹ ਵੀ ਬਣਾਉਂਦੀ ਆਉਂਦੀ ਆ, ਥਣਾਂ ਦੀ ਸਪੇਸ ਬਹੁਤ ਆ। ਤੇ ਇਹ ਕਿੰਨੇ ਕੁ ਦਿਨ ਲੈ ਜੂ ਬਾਈ?
ਪੰਜ ਹੀ ਲੈ ਜੂ ਬਾਈ, ਇਹ ਪਹਿਲਾ ਸੂਆ ਪਊ, ਇਹਦਾ ਤਿੰਨ ਕੁ ਦਿਨ ਹੀ ਲਊ ਮੇਰੇ ਹਿਸਾਬ ਚ।
ਇਹਨੇ ਕਿਹੜੇ ਸੂਏ ਸੂਣਾ?
ਤੀਜੇ ਹੀ ਇਹਦਾ ਸੂਆ।
ਤੀਜੇ ਸੂਏ ਦਾ ਹੈ। ਤੇ ਇਹਦਾ ਕੀ ਰੇਟ ਕਰਤਾ?
ਇਹਦਾ ਵੀ ਇੱਕ ਪੰਦਰਾਂ ਹੀ ਆ ਬਾਈ।
ਇੱਕ ਪੰਦਰਾਂ ਰੇਟ ਇਹਦਾ ਬਾਈ ਜੀ। ਤੀਜੇ ਸੂਈ ਇਹਨੇ ਸੂਣਾ, ਤੀਜੇ ਸੂਈ ਉਹ ਸੂੰਦੀ ਆ ਮੱਝ।
ਦਿਖਾ ਦੇ ਬਾਈ ਇੱਧਰੋਂ ਮਾੜਾ ਜਿਹਾ।
ਥਣ ਲੇਵੇ ਦੀ ਆਪਾਂ ਫੇਰ ਕਹਿੰਦੇ ਆ ਸਾਫ ਆ। ਦੋਨੇ ਬਹੁਤ ਵਧੀਆ ਆਰਡਰ ਦੀਆਂ ਮੱਝਾਂ।
ਤਸੱਲੀ ਨਾਲ ਕਰ ਲਓ ਚੈੱਕ। ਆ ਪਹਿਲਾਂ ਦਿਖਾਈ ਆ। ਇਹਦਾ ਕੀ ਰੇਟ ਕਰਿਆ ਸੱਚ ਆਪਾਂ?
ਇੱਕ ਪੰਦਰਾਂ ਹੀ ਇਹਦਾ ਬਈ।
ਇੱਕ ਪੰਦਰਾਂ ਹੀ ਰੇਟ ਇਹਦਾ ਬਾਈ ਜੀ। ਦੋਨੇ ਤੀਜੇ ਤੀਜੇ ਸੂਏ ਸੂਣ ਵਾਲੀਆਂ ਮੱਝਾਂ, ਇੱਕ ਪੰਦਰਾਂ ਹੀ ਉਹਦਾ। ਤੇ ਬਾਈ ਦਾ ਨੰਬਰ ਆਪਾਂ ਦੁਬਾਰੇ ਫੇਰ ਦੱਸ ਦਿੰਨੇ ਆ, ਪਚਾਨਵੇਂ ਜ਼ੀਰੋ ਸੋਲਾਂ ਸੱਤੀ ਦੋ ਸੌ ਸੱਤ, ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ ਜੀ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।